ਸਤਿ ਸ਼੍ਰੀ ਅਕਾਲ ਜੀ। ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਫੇਰ ਕਰਾਂਗੇ ਅੱਜ ਫਸਲਾਂ ਦੇ ਉੱਤੇ। ਪੁਰਾਣੇ ਸਮੇਂ ਹੁੰਦੇ ਸੀ, ਕਹਿੰਦੇ ਜਦੋਂ ਫਸਲਾਂ ਦਾ ਸਮਾਂ ਹੁੰਦਾ ਸੀ ਉਦੋਂ ਰੋਟੀ ਖਾਣੀ ਵੀ ਭੁੱਲ ਜਾਂਦੇ ਸੀ ਪੁਰਾਣੇ ਬਜ਼ੁਰਗ। ਖਾਣਾ ਖਾਣ ਦਾ ਸਮਾਂ ਵੀ ਨਹੀਂ ਹੁੰਦਾ ਸੀ, ਡਰਦੇ ਹੁੰਦੇ ਸੀ ਕਿ ਕਿਤੇ ਮੀਂਹ ਨਾ ਪੈ ਜਾਏ, ਹਨੇਰੀ ਨਾ ਆ ਜਾਏ, ਫਸਲ ਖਰਾਬ ਨਾ ਹੋ ਜਾਏ, ਕਿਉਂਕਿ ਛੇ ਮਹੀਨੇ ਲੱਗਦੇ ਸੀ ਫਸਲ ਪਾਲਣ ਨੂੰ। ਕਣਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਣਕ ਦੀ ਜਦੋਂ ਰੁੱਤ ਆਉਂਦੀ ਆ, ਵੱਢਣ ਦੀ ਰੁੱਤ ਆਉਂਦੀ ਆ, ਤੇ ਨਾ ਸੌਣ ਦਾ ਸਮਾਂ ਹੁੰਦਾ ਨਾ ਖਾਣ ਦਾ ਸਮਾਂ ਹੁੰਦਾ। ਪਰ ਜਿਸ ਤਰ੍ਹਾਂ ਸਮਾਂ ਬ- ਬਦਲਦਾ ਗਿਆ, ਉਸੇ ਤਰ੍ਹਾਂ ਜਨਰੇਸ਼ਨਾਂ ਵੀ ਚੇਂਜ ਹੁੰਦੀਆਂ ਗਈਆਂ ਤੇ ਜਿਹੜੀ ਆਪ ਨਵੀਂ ਪੀੜ੍ਹੀ ਆ, ਇਹ ਸ਼ਾਇਦ ਭੁੱਲ ਗਈ ਆ ਕਿ ਖੇਤੀ ਕਿਵੇਂ ਕੀਤੀ ਜਾਂਦੀ ਆ, ਕਿਉਂਕਿ ਖੇਤੀ ਦੇ ਵੱਲ ਬਿਲਕੁਲ ਧਿਆਨ ਨਹੀਂ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਤਸਵੀਰਾਂ ਦੱਸਣਗੀਆਂ ਤੁਹਾਨੂੰ, ਜਿਹੜੀਆਂ ਤੁਹਾਨੂੰ ਆਪਾਂ ਦਿਖਾਵਾਂਗੇ। ਕਿਉਂਕਿ ਜਦੋਂ ਅੱਜ ਇੱਕ ਗੇੜਾ ਅਸੀਂ ਇਲਾਕੇ ਦਾ ਲਾਇਆ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦਾ ਲਾਇਆ, ਨੰਗਲ ਤੱਕ ਘੁੰਮ ਕੇ ਆਏ ਤਾਂ ਦੇਖਿਆ ਕਿ ਲੋਕ ਕਿਸ ਤਰ੍ਹਾਂ ਫਸਲਾਂ ਜਿਹੜੀ ਸਾਂਭੇ ਜਾ ਰਹੇ ਨੇ ਖੇਤਾਂ ਦੇ ਵਿੱਚ, ਜਿਸ ਦੇ ਵਿੱਚ ਜ਼ਿਆਦਾਤਰ ਜ਼ਿਆਦਾਤਰ ਕਿਆ ਵੱਧੋ ਤੋਂ ਵੱਧ ਜਿਹੜੇ ਨੇ ਸਿਰਫ ਤੋਂ ਸਿਰਫ ਸਿਆਣੇ ਬਜ਼ੁਰਗ ਖੇਤਾਂ ਦੇ ਵਿੱਚ ਦਿਖਾਈ ਦਿੱਤੇ, ਭੈਣਾਂ ਦਿਖਾਈ ਦਿੱਤੀਆਂ ਖੇਤਾਂ ਦੇ ਵਿੱਚ ਤੇ ਨਾਲ ਕਈ ਖੇਤਾਂ ਦੇ ਵਿੱਚ ਭਈਏ ਦਿਖਾਈ ਦਿੱਤੇ। ਪਰ ਜਿਹੜੀ ਨੌਜਵਾਨੀ ਪੰਜਾਬ ਦੀ ਆ, ਉਹ ਖੇਤਾਂ ਦੇ ਵਿੱਚ ਦਿਖਾਈ ਨਹੀਂ ਦਿੱਤੀ, ਜੋ ਕਿ ਵੱਡੀ ਚਿੰਤਾ ਦਾ ਵਿਸ਼ਾ ਹੈ। ਕਿਉਂਕਿ ਇਹ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਲੈਕਸ਼ਨ ਚੱਲ ਰਹੇ ਨੇ। ਇਲੈਕਸ਼ਨਾਂ ਦੇ ਦੌਰਾਨ ਨੌਜਵਾਨ ਜ਼ਿਆਦਾਤਰ ਬਿਜੀ ਹੋ ਗਏ ਨੇ ਰੈਲੀਆਂ ਦੇ ਵਿੱਚ, ਜਿਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ ਉਹਨਾਂ ਨੂੰ, ਕਿਉਂਕਿ ਜੇ ਜਿਸ ਤਰ੍ਹਾਂ ਮੌਸਮ ਵਿਭਾਗ ਆ ਵਾਰ-ਵਾਰ ਜਿਹੜੀ ਆ ਚੇਤਾਵਨੀ ਦਿੰਦਾ ਹੈ ਕਿ ਗੜੇਮਾਰੀ ਹੋ ਸਕਦੀ ਆ, ਮੀਂਹ ਪੈ ਸਕਦੇ ਆ, ਝੱਖੜ ਆ ਸਕਦਾ ਹੈ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਹੋਇਆ, ਤਾਂ ਸਾਡੀ ਛੇ ਮਹੀਨੇ ਦੀ ਕੀਤੀ ਹੋਈ ਮਿਹਨਤ ਖਰਾਬ ਹੋ ਜਾਵੇਗੀ। ਬਜ਼ੁਰਗਾਂ ਦੇ ਨਾਲ ਕੁਝ ਗੱਲਬਾਤ ਕੀਤੀ, ਤੁਹਾਨੂੰ ਸੁਣਾ ਦਿੰਦੇ ਹਾਂ। ਪਰ ਬਜ਼ੁਰਗਾਂ ਦੇ ਵਿੱਚ ਜ਼ਿਆਦਾਤਰ ਚਿੰਤਾ ਹੀ ਦੇਖੀ ਗਈ ਕਿ ਜਿਹੜੀ ਅੱਜ ਦੀ ਜਵਾਨੀ ਆ, ਉਹ ਭੁੱਲ ਚੁੱਕੀ ਆ ਫਸਲਾਂ ਨੂੰ ਕਿਸ ਤਰ੍ਹਾਂ ਸਾਂਭਣਾ। ਜਿਹੜੀ ਬਜ਼ੁਰਗਾਂ ਨਾਲ ਗੱਲ ਕਹੀ, ਉਹ ਬੜੀ ਚਿੰਤਾਜਨਕ ਸੀਗੀ ਕਿ ਬਜ਼ੁਰਗਾਂ ਨੇ ਇੱਕੋ ਗੱਲ ਕਹੀ ਕਿ ਜ਼ਿਆਦਾਤਰ ਨੌਜਵਾਨ ਪੀੜ੍ਹੀ ਫਸਲਾਂ ਨੂੰ ਕਿਸ ਤਰ੍ਹਾਂ ਸਾਂਭਣਾ ਜਾਂ ਖੇਤੀ ਕਿਸ ਤਰ੍ਹਾਂ ਕਰਨੀ ਆ, ਉਹ ਭੁੱਲ ਚੁੱਕੀ ਆ, ਜੇ ਉਹ ਪੰਜਾਬ ਦੇ ਲਈ ਚੰਗੇ ਸੰਕੇਤ ਨਹੀਂ ਆ। ਤੇ ਇਸੇ ਦੌਰਾਨ ਰੈਲੀਆਂ ਦੇ ਵਿੱਚ ਨੌਜਵਾਨਾਂ ਦਾ ਆਉਣਾ, ਕਿਉਂਕਿ ਬੀਤੇ ਕੱਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਆ ਰੈਲੀ ਲੈ ਕੇ ਆਉਂਦੇ ਆ, ਉਸ ਦੇ ਵਿੱਚ ਵੱਡਾ ਇਕੱਠ ਦੇਖਿਆ ਜਾਂਦਾ ਹੈ। ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਆ, ਉਸ ਦੇ ਵਿੱਚ ਵੱਡਾ ਇਕੱਠ ਦੇਖਿਆ ਜਾਂਦਾ ਨੌਜਵਾਨਾਂ ਦਾ, ਤੇ ਨੌਜਵਾਨ ਅ, ਰੈਲੀਆਂ ਦੇ ਵਿੱਚ ਪਾਏ ਗਏ, ਜ਼ਿਆਦਾਤਰ ਨੌਜਵਾਨ ਰੈਲੀਆਂ ਦੇ ਵਿੱਚ ਸਨ। ਤੇ ਦੂਜਾ ਜਦੋਂ ਅੱਜ ਇੱਕ ਰੈਲੀ ਦੇਖੀ ਸਰਦਾਰ ਹਰਜੋਤ ਸਿੰਘ ਬੈਂਸ ਦੀ, ਜਿਨ੍ਹਾਂ ਦੇ ਵਿੱਚ ਮੋਟਰਸਾਈਕਲ ਰੈਲੀ ਦੌਰਾਨ ਜਿਹੜਾ ਵੱਡਾ ਇਕੱਠ ਨੌਜਵਾਨਾਂ ਦਾ ਉਹਨਾਂ ਦੀ ਰੈਲੀ ਦੇ ਵਿੱਚ ਵੀ ਦੇਖਿਆ। ਤੇ ਜਦੋਂ ਖੇਤਾਂ ਦਾ ਗੇੜਾ ਲਾਇਆ, ਖੇਤਾਂ ਦੇ ਵਿੱਚ ਸਿਰਫ ਬਜ਼ੁਰਗ ਸੀਗੇ, ਭੈਣਾਂ ਸੀਗੀਆਂ, ਜਾਂ ਬਜ਼ੁਰਗਾਂ ਦਾ ਜਿਹੜਾ ਕਹਿਣਾ ਹੈ ਤੇ ਜੋ ਆਪਾਂ ਦੇਖਿਆ ਹੈ, ਜ਼ਿਆਦਾਤਰ ਪ੍ਰਵਾਸੀ ਮਜ਼ਦੂਰ ਭਈਏ ਖੇਤਾਂ ਦੇ ਵਿੱਚ ਸਨ, ਜੋ ਕਿ ਪੰਜਾਬ ਦੇ ਲਈ ਵਧੀਆ ਸੰਕੇਤ ਨਹੀਂ ਹੈ। ਚਾਰ ਦਿਨ ਕੰਮ ਦੇ ਹੁੰਦੇ ਆ ਤੇ ਚਾਰ ਦਿਨ ਦੇ ਵਿੱਚ ਜੇਕਰ ਆਪਾਂ ਫਸਲ ਸਾਂਭ ਲਈਏ ਤਾਂ ਸਾਡੇ ਵਾਸਤੇ ਵੱਡੀ ਸ਼ਾਬਾਸ਼ੀ ਇਹਦੇ ਵਿੱਚ ਆ, ਕਿਉਂਕਿ ਸਿਰਫ ਵੋਟਾਂ ਵਾਲੇ ਦਿਨ ਆ ਕੇ ਆਪਾਂ ਵੋਟਾਂ ਪਾ ਦਈਏ ਜਿਹਨੂੰ ਵੀ ਪਾਣੀਆਂ, ਪਰ ਰੈਲੀਆਂ ਤੋਂ ਗੁਰੇਜ਼ ਜ਼ਰੂਰ ਕਰ ਲੈਣਾ ਚਾਹੀਦਾ। ਨੌਜਵਾਨਾਂ ਨੂੰ ਆਪਣੇ ਮਾਂ-ਬਾਪ ਵੱਲ ਦੇਖਣਾ ਚਾਹੀਦਾ ਤੇ ਆਪਣੀ ਫਸਲ ਵੱਲ ਦੇਖਣਾ ਚਾਹੀਦਾ। ਜਦੋਂ ਆਪਾਂ ਫਸਲ ਸਾਂਭ ਲਈ ਤਾਂ ਫਿਰ ਰੈਲੀਆਂ ਵੱਲ ਜਾਣਾ ਚਾਹੀਦਾ, ਉਸ ਤੋਂ ਪਹਿਲਾਂ ਫਸਲਾਂ ਨੂੰ ਬਚਾਉਣਾ ਚਾਹੀਦਾ, ਆਪਣੇ ਮਾਂ-ਬਾਪ ਦਾ ਸਹਾਰਾ ਬਣਨਾ ਚਾਹੀਦਾ। ਆਓ ਗੇੜਾ ਲਾਈਏ ਖੇਤਾਂ ਦਾ।
ਖੇਤਾਂ ਦੇ ਵਿੱਚ ਕੰਮ ਕਰਦੇ ਇਸ ਬਜ਼ੁਰਗ ਜੋੜੇ ਨੂੰ ਜਦੋਂ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਹ ਸੁਣਦੇ ਹਾਂ ਇਹਨਾਂ ਨੇ ਕੀ ਜਵਾਬ ਦਿੱਤਾ। ਬੜੀ ਸੋਹਣੀ ਗੱਲ ਬਾਬਾ ਜੀ ਨੇ ਕਹੀ, ਸੁਣਨਯੋਗ ਗੱਲ ਹੈ। ਆਓ ਸੁਣਦੇ ਹਾਂ ਕੀ ਕਿਹਾ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਨੌਜਵਾਨਾਂ ਨੂੰ ਰੈਲੀਆਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਹੋਣਾ ਚਾਹੀਦਾ ਇਹ ਦਿਨਾਂ ਦੇ ਵਿੱਚ। ਆਓ ਸੁਣਦੇ ਹਾਂ ਕੀ ਕਿਹਾ ਬਾਬਾ ਜੀ ਨੇ।
ਬਾਬਾ ਜੀ, ਅਹ ਲੱਗੇ ਜਿੱਦਾਂ ਜਿਹੜੇ ਸਿਆਣੇ ਬਜ਼ੁਰਗ ਆ ਖੇਤਾਂ 'ਚ ਲੱਗੇ, ਮੁੰਡੇ ਰੈਲੀਆਂ 'ਚ ਘੁੰਮਦੇ, ਚੰਗਾ ਲੱਗਦਾ ਇੱਦਾਂ ਤੁਹਾਨੂੰ?
ਚੰਗਾ ਤਾਂ ਨਹੀਂ ਲੱਗਦਾ ਹੈ ਜੀ, ਜਿਹੜੇ ਮੁੰਡੇ ਹੁਣ ਵਿਹਲੇ ਵਿਹਲੜ ਹੈ, ਉਹਨਾਂ ਘਰ ਦਾ ਕੰਮ ਕਰਨਾ ਚਾਹੀਦਾ।
ਹੂੰ ਰੈਲੀਆਂ ਜਾਣਾ ਚਾਹੀਦਾ?
ਨਾ, ਰੈਲੀਆਂ 'ਚ ਕਾਹਨੂੰ ਜਾਣਾ ਜੀ, ਆਪਣਾ ਘਰ ਕੰਮ ਹੋਵੇ ਤਾਂ ਘਰ ਕੰਮ ਕਰੋ, ਰੈਲੀਆਂ 'ਚ ਵੀ ਜਾਓ ਟਾਈਮ ਦੇ।
ਹੂੰ ਆਹ ਦਿਨ ਹੈਗੇ ਰੈਲੀਆਂ ਦੇ?
ਨਹੀਂ, ਦਿਨ ਕਿੱਥੇ ਰੈਲੀਆਂ ਦੇ, ਇਹ ਤਾਂ ਇਕੱਲਾ ਇਕੱਲਾ।
ਹੂੰ, ਠੀਕ ਹੈ।
ਬਾਹਰ ਹੀ ਆ ਵਿਚਾਰੇ।
ਬਜ਼ੁਰਗ ਖੇਤ ਵਿੱਚ ਇਕੱਲਾ ਲੱਗਿਆ ਹੋਇਆ ਤੂੜੀ ਚੱਕਣ ਵਾਲਾ, ਮੁੰਡੇ ਰੈਲੀਆਂ 'ਚ। ਇਹ ਬਾਬਾ ਜੀ, ਜਿੱਦਾਂ ਹੁਣ ਜਿੱਦਾਂ ਹੁਣ ਰੈਲੀਆਂ ਚੱਲਦੀਆਂ, ਇੱਕ ਪਾਸੇ ਕਣਕ ਦੀ ਵਢਾਈ ਚੱਲਦੀ, ਇੱਕ ਪਾਸੇ ਰੈਲੀਆਂ।
ਚਾਹੀਦਾ ਘੁੰਮਣਾ ਨਹੀਂ ਚਾਹੀਦਾ। ਹੋਰ ਰੈਲੀਆਂ ਵੱਲ ਨੂੰ ਦੌੜੇ ਵੇ ਆ, ਕਿਆ ਦੇਖ ਰਹੇ
ਹੂੰ। ਉੱਦਾਂ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ।
ਹਾਂ? ਜੇ ਕਰਨਾ ਹੋਵੇ ਤਾਂ ਨਹੀਂ ਹੈ। ਇਹ ਭਈਏ ਨੂੰ ਖੜਨ ਇੱਥੇ ਆ ਕੇ ਜੇ ਇਹ ਕਰਨੇ ਜੋਗੇ ਹੋਣ।
ਹੂੰ। ਤਾਂ ਮੋਟਰਸਾਈਕਲ ਚੱਕ ਕੇ ਘੁੰਮਣ ਜੋਗੇ ਆ।
ਬਸ।
ਹੂੰ। ਸਲਾਹ ਦੇ ਦਿਓ ਕੋਈ ਇਹਨਾਂ ਨੂੰ, ਸਿੱਖਿਆ ਦੇ ਦਿਓ।
ਸਿੱਖਿਆ ਦੇਣੀ ਸੋ ਅੱਜ ਆਪਣੇ ਨੇ ਇੱਥੇ ਮੰਨਦੇ ਚੀਜ਼ ਨੂੰ ਕਿਆ ਸਿੱਖਣਾ ਦੇ।
ਠੀਕ।
ਤਾਂ ਦੇਖ ਲਓ, ਇਸ ਤਰ੍ਹਾਂ ਹੁੰਦੀਆਂ ਨੇ ਮਿਹਨਤਾਂ। ਧੁੱਪ ਦੇ ਵਿੱਚ ਇਕੱਲਾ ਬਜ਼ੁਰਗ ਤੂੜੀ ਦੀਆਂ ਪੰਡਾਂ ਭਰ ਭਰ ਕੇ ਲਿਜਾ ਰਿਹਾ ਅਤੇ ਘਰੇ ਰੱਖ ਰਿਹਾ। ਇਹ ਹੁੰਦੀਆਂ ਮਿਹਨਤਾਂ, ਇਹ ਹੁੰਦੇ ਪੰਜਾਬੀਆਂ ਦੇ ਖੂਨ।
ਕਿਆ ਕਿਆ ਨਾਂ ਹੈ ਤੁਹਾਡਾ?
ਧਰਮਪਾਲ।
ਇਹ ਕਿੱਥੋਂ ਆਏ ਤੁਸੀਂ?
ਇਹ ਯੂਪੀ ਦੇ।
ਹਾਂ, ਵਢਾਈ ਕਰਦੇ ਉਰੇ?
ਹਾਂਜੀ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ?
ਦੋ ਸਾਲ ਹੋ ਗਏ, ਦੋ ਸਾਲ ਹੋ ਗਏ ਇੱਥੇ।
ਅੱਛਾ ਅੱਛਾ। ਪੰਜਾਬ ਦੇ ਮੁੰਡੇ ਕੰਮ ਨਹੀਂ ਕਰਦੇ, ਹੁਣ ਤੁਹਾਨੂੰ ਮੌਕਾ ਮਿਲਿਆ ਹੈ,
ਅੱਛਾ।
ਕਿਆ ਲੱਗਦਾ?
ਹੈਂ?
ਹਾਂ, ਮ- ਪੰਜਾਬ ਦੇ ਮੁੰਡੇ ਕੰਮ ਨਹੀਂ ਕਰਦੇ ਹੁਣ?
ਕਿਆ ਪਤਾ ਕਰਦੇ ਆ ਕਿ ਨਹੀਂ ਕਰਦੇ ਆ।
ਹੂੰ, ਤੁਹਾਨੂੰ ਵਧੀਆ ਮੌਕਾ ਹੁਣ।
ਉਹ ਵਧੀਆ ਗਿਆ, ਅਸੀਂ ਲੱਗੇ ਰਹਿੰਦੇ ਆ, ਕੋਈ ਮਿਲ ਗਈ ਦਿਹਾੜੀ ਕਰ ਲਈ ਬਸ।
ਹੁਣ ਲੱਗੇ ਕਣਕ ਵੱਢਣ, ਕਿੰਨੇ ਬੰਦੇ ਲੱਗੇ?
ਦੋ ਹੀ ਆ ਬਸ।
ਠੀਕ।
ਤਾਂ ਵੇਖੋ ਤਸਵੀਰਾਂ, ਮਿਹਨਤਕਸ਼ ਲੋਕ ਖੇਤਾਂ ਦੇ ਵਿੱਚ ਲੱਗੇ ਹੋਏ ਨੇ ਕਣਕ ਸਾਂਭਣ, ਕਿਉਂਕਿ ਇਹ ਚਾਰ ਦਿਨ ਹੀ ਕੰਮ ਦੇ ਹੁੰਦੇ ਆ, ਜਿਸ ਦੇ ਨਾਲ ਸਾਰਾ ਗੁਜ਼ਾਰਾ ਜਾਂ ਬੈਂਕਾਂ ਦੇ ਕਰਜ਼ੇ ਲਾਹੁਣੇ ਹੁੰਦੇ ਆ। ਇਹ ਤਸਵੀਰਾਂ ਜ਼ਰੂਰ ਵੇਖੋ।
ਤੁਹਾਡਾ?
ਕਰਨੈਲ ਸਿੰਘ।
ਅੱਜ ਖੇਤਾਂ 'ਚ ਤੁਸੀਂ ਲੱਗੇ ਹੋਏ, ਆਪਾਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਜੀ ਵੀ ਕਿ ਨੌਜਵਾਨ ਕਿੰਨੇ ਕੁ ਪੰਜਾਬ ਦੇ ਜਿਹੜੇ ਹੈਗੇ ਖੇਤੀ ਕਰਦੇ ਆ?
ਨੌਜਵਾਨ ਤਾਂ ਇੱਦਾਂ ਜਿਹਨਾਂ ਨੂੰ ਸਰਵਿਸ ਨਹੀਂ ਮਿਲਦੀ ਉਹ ਵੀ ਨਹੀਂ ਕਰਦੇ, ਜਿਹੜੇ ਚੱਲ ਸਰਵਿਸ ਕਰਦੇ ਉਹ ਠੀਕ ਹੈ, ਜਿਹੜਾ ਜਿਹੜਾ ਸਰਵਿਸ ਨਹੀਂ ਕਰਦਾ ਉਹ ਵੀ ਨਾ ਖੇਤੀ ਨਹੀਂ ਕਰਦਾ।
ਹੂੰ।
ਅੱਜ ਕੱਲ੍ਹ ਕੋਈ ਸਭ ਹੋ ਕੇ ਕਹਿੰਦੇ ਵੀ ਦਿਹਾੜੀ ਦੱਪੇ ਤੇ ਵੀ ਜਾਂਦੇ ਨਹੀਂ ਹੈ।
ਤੇ ਦੂਜੇ ਪਾਸੇ ਬਾਬਾ ਜੀ ਵੋਟਾਂ ਆ ਗਈਆਂ, ਲੋਕ ਨਿਆਣੇ ਜਿਹੜੇ ਨੌਜਵਾਨਾਂ ਰੈਲੀਆਂ 'ਚ ਦੇਖੇ ਜਾ ਰਹੇ ਜ਼ਿਆਦੇ, ਜਿਹੜੇ ਸਿਆਣੇ ਖੇਤਾਂ 'ਚ ਦੇਖੇ ਜਾ ਰਹੇ।
ਇਹ ਤਾਂ ਠੀਕ ਹੈ ਜੀ।
ਤੁਹਾਨੂੰ ਕੀ ਲੱਗਦਾ?
ਇਸ ਤਰ੍ਹਾਂ ਹੀ ਹੈ ਜੀ, ਜਿੱਥੇ ਤੁਸੀਂ ਦੱਸ ਰਹੇ, ਬਹੁਤ ਇਸ ਤਰ੍ਹਾਂ ਹੀ ਸਭ ਕੁਛ। ਇਹ ਤਾਂ ਇਹ ਅੱਜ ਕੱਲ੍ਹ ਜ਼ਿਮੀਂਦਾਰ ਦਾ ਵੀ ਕੋਈ ਇੰਨਾ ਉਹ ਵੀ ਨਹੀਂ ਹੈ, ਜਿਹੜੇ ਸਿਆਣੇ ਆ ਉਹਨਾਂ ਤੋਂ ਆਪਣੇ ਵੀ ਬੀ ਪਾਇਆ ਪੈਂਦਾ, ਸਭ ਕੁਝ ਪਾਇਆ ਹੁੰਦਾ ਵੀ ਕੁਛ ਨਾ ਕੋਈ ਫਸਲ ਸਾਂਭ ਲਈਏ।
ਹੂੰ
ਮੌਸਮ ਉਸ ਰਾਤ ਨਹੀਂ ਦਿਆ ਕਰਦਾ।
ਹੂੰ
ਜੇ ਮੌਸਮ ਯਾਦ ਦੇਵੇ, ਇੱਕ ਦਿਨ ਕੋਈ ਇੱਕ ਇੱਕ ਵਰਖਾ ਪੈ ਜਾਂਦੀ, ਦੂਜੇ ਦਿਨ ਫਿਰ ਪੈਂਚ ਤਿੰਨ ਦਿਨ ਸੁਕਾਉਣੀ ਪੈਂਦੀ।
ਹੂੰ
ਇਸ ਕਰਕੇ ਜ਼ਿਮੀਂਦਾਰ ਨੂੰ ਕੋਈ ਕੋਈ ਇੰਨਾ ਇਹ ਬੈਨੀਫਿਟ ਨਹੀਂ ਹੈ।
ਬੱਚੇ ਜ਼ਿਮੀਂਦਾਰਾਂ ਦੇ ਬੱਚੇ ਜਿਹੜੇ ਮੁੰਡੇ,
ਉਹ ਬੱਚੇ ਜ਼ਿਮੀਂਦਾਰਾਂ ਦੇ ਬਸ ਤੁਹਾਨੂੰ ਪਤਾ ਹੀ ਹੈ, ਤੁਸੀਂ ਕੁਛ ਨਹੀਂ ਕਰਦੇ ਅੱਜ ਕੱਲ੍ਹ। ਉਹ ਤਾਂ ਬੁੜਾ ਚੱਲ ਜਾਂਦਾ ਬਸ, ਪਿੱਛੋਂ ਚਾਹ ਚੂਹ ਵੀ ਦੇਖਦੇ ਵੀ ਕਦੀ ਉਮਰ ਰੋਟੀ ਪਲਾਤੀ ਬਸ।
ਹੂੰ
ਉਹ ਜ਼ਿਮੀਂਦਾਰ ਲੱਗੇ ਵੇ ਇੱਥੇ, ਤੀਵੀਂ ਆਦਮੀ ਲੱਗੇ ਵੇ, ਬਸ ਉਹਨਾਂ ਨੂੰ ਚਾਹ ਪਾਣੀ ਬਣਾਉਣੀ ਦੇ, ਬਸ ਕੁਛ ਨਹੀਂ।
ਜਿਹੜੇ ਖੇਤੀ ਹੁਣ ਕਿਹਦੇ ਸਿਰ ਤੇ ਹੋ ਗਈ?
ਖੇਤੀ ਬਸ ਭਈਆਂ ਦੇ ਸਿਰ 'ਤੇ ਹੋ ਗਈ ਸਾਰੀ।
ਹੂੰ
ਭਈਏ ਵੀ ਅੱਜ ਕੱਲ੍ਹ ਮਿਲਦੇ ਨਹੀਂ ਹੈ।
ਬਈ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਹੁਣ ਮੈਂ ਇਹੀ ਕਹਿਣਾ ਚਾਹੁੰਦੇ ਵੀ ਆਪਣੀ ਖੇਤੀ ਦੇ ਕੰਮ ਕਰੋ ਭਾਈ, ਆਪਣੀ ਜ਼ਮੀਨ ਸਾਂਭੋ। ਸਾਤੇ ਹੁੰਦਾ ਨਹੀਂ ਹੈ ਬੁੱਢੇ ਬਾਰੇ, ਅਤੇ ਆਪਣੀ ਜ਼ਮੀਨ ਸਾਂਭ ਲਓ।
ਹਾਂ,
ਤਾਂ ਇੱਕ ਟੋਲਾ ਪ੍ਰਵਾਸੀ ਮਜ਼ਦੂਰਾਂ ਦਾ, ਭਈਆਂ ਦਾ ਤੁਰਿਆ ਆਉਂਦਾ ਸੀ, ਜੋ ਪੰਜਾਬੀਆਂ ਦੇ ਖੇਤ ਸਾਂਭ ਰਿਹਾ ਹੈ। ਹੱਸਦਾ ਹੋਇਆ ਇਹ ਟੋਲਾ ਜਾ ਰਿਹਾ ਸੀ। ਜਦੋਂ ਇਹਨਾਂ ਤੋਂ ਪੁੱਛਿਆ ਗਿਆ ਕਿ ਕਿੰਨੇ ਬੰਦੇ ਕੰਮ 'ਤੇ ਲੱਗੇ ਹੋਏ ਨੇ, ਤਾਂ ਇਹਨਾਂ ਨੇ ਦੱਸਿਆ ਆਪਾਂ ਛੇ ਤੋਂ ਸੱਤ ਬੰਦੇ ਜਿਹੜੇ ਨੇ ਉਹ ਕੰਮ 'ਤੇ ਲੱਗੇ ਹੋਏ ਆ ਅਤੇ ਪੰਜਾਬੀਆਂ ਦੀ ਜ਼ਮੀਨ ਹੁਣ ਭਈਏ ਸਾਂਭ ਰਹੇ ਨੇ, ਪ੍ਰਵਾਸੀ ਸਾਂਭ ਰਹੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਜੀ, ਇਲੈਕਸ਼ਨਾਂ ਦਾ ਦੌਰ ਵੀ ਹੈਗਾ, ਉੱਪਰੋਂ ਇੱਧਰੋਂ ਵਢਾਈ ਦਾ ਟਾਈਮ ਵੀ ਹੈਗਾ, ਇੱਕ ਪਾਸੇ ਰੈਲੀਆਂ ਤੇ ਰੈਲੀਆਂ, ਦੂਜੇ ਪਾਸੇ ਕਣਕ ਖੇਤਾਂ ਵਿੱਚ ਖੜ੍ਹੀ, ਬਜ਼ੁਰਗ ਖੇਤਾਂ ਵਿੱਚ ਲੱਗੇ ਹੋਏ ਤੇ ਨੌਜਵਾਨ ਜਿਹੜੇ ਨੇ ਰੈਲੀਆਂ ਦੇ ਵਿੱਚ ਘੁੰਮ ਰਹੇ।
ਦੇਖੋ, ਜੇ ਤਾਂ ਬੰਦੇ ਨੇ ਇਹ ਸੋਚਣਾ ਹੋਏ ਪਹਿਲਾਂ ਮੈਨੂੰ ਆਪਣੀ ਖੇਤੀ ਪਿਆਰੀ ਹੈ, ਮੈਨੂੰ ਕਣਕ ਪਿਆਰੀ ਹੈ, ਤਾਂ ਮੈਂ ਇਹਨਾਂ ਚੀਜ਼ਾਂ ਦੇ ਲਈ ਰੈਲੀਆਂ ਨੂੰ ਅਹਿਮੀਅਤ ਨਹੀਂ ਦਿੰਦਾ ਪਹਿਲੇ, ਕਿਉਂਕਿ ਜ਼ਿਮੀਂਦਾਰ ਦੇ ਲਈ ਪਹਿਲਾਂ ਫਸਲ ਸਾਂਭਣੀ ਬਹੁਤ ਜ਼ਰੂਰੀ ਹੈ। ਹਰ ਰੋਜ਼ ਮੌਸਮ ਖਰਾਬ ਹੋ ਰਿਹਾ, ਇਹ ਨਹੀਂ ਪਤਾ ਵੀ ਕਿਹੜੇ ਮੌਸਮ ਕਦੋਂ ਕਿੱਦਾਂ ਦਾ ਮਤਲਬ ਬਣ ਜਾਣਾ ਅਤੇ ਫਸਲਾਂ 'ਤੇ ਗੜ੍ਹੇਮਾਰੀ ਵੀ ਹੋ ਸਕਦੀ ਹੈ। ਸੋ ਮੇਰੀ ਤਾਂ ਸਾਰੇ ਜ਼ਿਮੀਂਦਾਰਾਂ ਨੂੰ ਪਹਿਲੇ ਇਹੀ ਰਾਏ ਹੈ ਵੀ ਆਪਣੀ ਪਹਿਲਾਂ ਫਸਲ ਸਾਂਭੋ, ਬਾਕੀ ਕੰਮ ਬਾਅਦ ਵਿੱਚੋਂ ਹੈ।
ਕੱਲ੍ਹ ਇੱਕ ਰੈਲੀ ਨਿਕਲੀ ਚੰਦੂ ਮਾਜਰਾ ਸਾਹਿਬ ਅਨੰਦਪੁਰ ਸਾਹਿਬ ਆਉਂਦੇ ਮੱਥਾ ਟੇਕਣ, ਉਹਦੇ ਵਿੱਚ ਵੀ ਨੌਜਵਾਨਾਂ ਦਾ ਭਾਰੀ ਇਕੱਠ ਦੇਖਿਆ ਗਿਆ ਤੇ ਇੱਕ ਰੈਲੀ ਅੱਜ ਨਿਕਲਦੀ ਜਿਹਦੇ ਹਰਜੋਤ ਬੈਂਸ ਵੱਲੋਂ ਕੱਢੀ ਜਾਂਦੀ ਹੈ ਆਮ ਆਦਮੀ ਪਾਰਟੀ ਦੀ, ਉਸ ਵਿੱਚ ਵੀ ਨੌਜਵਾਨਾਂ ਦਾ ਭਾਰੀ ਇਕੱਠ ਦੇਖਿਆ ਗਿਆ। ਖੇਤਾਂ ਦੇ ਵਿੱਚ ਜਦੋਂ ਗੇੜਾ ਲਗਾਇਆ ਤਾਂ ਬਜ਼ੁਰਗ ਖੇਤਾਂ ਦੇ ਵਿੱਚ ਦਿਖਾਈ ਦਿੱਤੇ, ਭਈਏ ਦਿਖਾਈ ਦਿੱਤੇ, ਪਰ ਨੌਜਵਾਨ ਰੈਲੀਆਂ ਦੇ ਵਿੱਚ ਸਨ। ਕੀ ਲੱਗਦਾ?
ਜਿਹੜੇ ਨੌਜਵਾਨ ਇਸ ਟਾਈਮ ਰੈਲੀ ਦੇ ਵਿੱਚ ਘੁੰਮ ਰਹੇ, ਉਹਨਾਂ ਨੂੰ ਪਹਿਲੇ ਤਾਂ ਇਹੀ ਨਹੀਂ ਪਤਾ ਹੈ ਵੀ ਪਹਿਲੇ ਸਾਨੂੰ ਫਸਲ ਪਿਆਰੀ ਹੈ ਜਾਂ ਸਾਨੂੰ ਰੈਲੀਆਂ ਪਿਆਰੀਆਂ। ਮੈਂ ਜਦੋਂ ਤੁਹਾਨੂੰ ਪਹਿਲੇ ਕਹਿ ਕੇ ਹਟਿਆ ਮੈਂ ਵੀ ਅਗਰ ਚਲੋ ਅਸੀਂ ਮੰਨਦੇ ਹਾਂ ਵੀ ਚਲੋ ਇਲੈਕਸ਼ਨਾਂ ਦਾ ਦੌਰ ਵੀ ਹੈ, ਤਾਂ ਥੋੜ੍ਹਾ ਜਿਹਾ ਇਸ ਚੀਜ਼ ਵੱਲ ਮੰਤਰੀਆਂ ਨੂੰ ਜਾਂ ਲੀਡਰਾਂ ਨੂੰ ਔਰ ਜਿਹੜੇ ਸਾਡੇ ਬੱਚੇ ਉਹਨਾਂ ਮਗਰ ਜਾ ਰਹੇ, ਉਹਨਾਂ ਨੂੰ ਵੀ ਥੋੜ੍ਹਾ ਇਸ ਵੱਲ ਧਿਆਨ ਦੇਣਾ ਚਾਹੀਦਾ।
ਹੂੰ ਹੂੰ ਹੂੰ
ਪਹਿਲੇ ਆਪਣੇ ਫਸਲਾਂ ਫਸਲਾਂ ਸਾਂਭੋ, ਬਾਕੀ ਕੰਮ ਬਾਅਦ ਵਿੱਚੋਂ ਕਰੋ, ਰੈਲੀਆਂ ਬਾਅਦ ਵਿੱਚੋਂ ਹੋ ਜਾਣੀਆਂ।
ਵੋਟ ਪਾਉਣ ਚੱਲ ਜਾਓ, ਰੈਲੀਆਂ ਤੇ ਗੁਰੇਜ਼ ਕਰਨਾ ਚਾਹੀਦਾ, ਲੱਗਦਾ ਇੱਦਾਂ?
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਰੈਲੀਆਂ ਨੂੰ ਨਾ ਜਾਓ, ਨਜਾਇਜ਼ ਹੈ, ਆਪਣੇ ਪਹਿਲਾਂ ਫਸਲਾਂ ਸਾਂਭ ਲਓ। ਉਹ ਤਾਂ ਲੀਡਰਾਂ ਨੂੰ ਵੀ ਚਾਹੀਦਾ ਵੀ ਭਾਈ ਅਸੀਂ ਲੋਕਾਂ ਦੀਆਂ ਫਸਲਾਂ ਬਰਬਾਦ ਕਰਨ ਵਿੱਚ ਸ਼ੁਰੂ ਹੋਏ ਵੇ ਸੀ, ਇਹਨਾਂ ਨੂੰ ਮਗਰ ਆਪਣਾ ਰੈਲੀਆਂ ਤੋਰਿਆ ਕਰਦੇ।
ਠੀਕ।